ਹੁਣ ਜਦੋਂ ਭਗਤ ਜੀ ਇੱਥੇ ਹਉ ਲਫ਼ਜ਼ ਵਰਤ ਰਹੇ ਨੇ ਤੇ ਇੱਥੇ ਮਤਾਂ ਕਿਤੇ ਜਾਣਿਓ ਕਿ ਕੱਲੀ ਉਹਨਾਂ ਨੇ ਆਪਣੀ ਗੱਲ ਹੀ ਕੀਤੀ ਹੈ। ਗੁਰਬਾਣੀ ਦਾ ਇੱਕ ਢੰਗ ਹੈ ਲਿਖਣ ਦਾ, ਗੁਰੂ ਸਾਹਿਬ ਦਾ ਇੱਕ ਵੱਖਰਾ ਹੀ ਸਟਾਈਲ ਹੈ ਗੁਰਬਾਣੀ ਨੂੰ ਪੇਸ਼ ਕਰਨ ਦਾ। ਤੁਸੀਂ ਬਹੁਤ ਸਾਰੇ ਸ਼ਬਦ ਐਸੇ ਵੇਖੇ ਹੋਣਗੇ, ਜਿਵੇਂ ਫੋਰ ਐਗਜ਼ਾਮਪਲ ਇੱਕ ਸ਼ਬਦ ਹੈ ਗੋਬਿੰਦ ਹਮ ਐਸੇ ਅਪਰਾਧੀ, ਕਬੀਰ ਜੀ ਦਾ ਉਹ ਸ਼ਬਦ ਹੈ। ਉੱਥੇ ਉਹ ਰੱਬ ਨੂੰ ਸੰਬੋਧਨ ਹੋ ਕੇ ਇਹ ਗੱਲ ਕਹਿੰਦੇ ਨੇ, ਹੇ ਗੋਬਿੰਦ ਅਸੀਂ ਨਾ ਇਦਾਂ ਦੇ ਅਪਰਾਧੀ ਹਾਂ। ਲਫ਼ਜ਼ ਉੱਥੇ ਵੀ ਹਮ ਹੀ ਹੈ, ਗੋਬਿੰਦ ਹਮ ਐਸੇ ਅਪਰਾਧੀ ਜਿਨ ਪ੍ਰਭ ਜੀਉ ਪਿੰਡ ਥਾ ਦੀਆ ਤਿਸ ਕੀ ਭਾਉ ਭਗਤ ਨਹੀਂ ਸਾਧੀ। ਹੁਣ ਗੌਰ ਕਰਿਓ ਕਿ ਭਗਤ ਕਬੀਰ ਜੀ ਵਾਕਈ ਅਪਰਾਧੀ ਨੇ, ਪਰ ਉਹ ਲਫ਼ਜ਼ ਵਰਤ ਰਹੇ ਨੇ ਨਾ ਕਿ ਗੋਬਿੰਦ ਹਮ ਐਸੇ, ਪੜੋ ਜੀ, ਹਮ ਐਸੇ ਅਪਰਾਧੀ, ਉਹ ਲਫ਼ਜ਼ ਵਰਤਦੇ ਪਏ ਨੇ। ਕੀ ਉਹ ਵਾਕਈ ਤੁਸੀਂ ਉਹਨਾਂ ਨੂੰ ਅਪਰਾਧੀ ਮੰਨਦੇ ਹੋ? ਬਿਲਕੁਲ ਨਹੀਂ। ਅਪਰਾਧੀ ਕੌਣ ਹੈ ਵੈਸੇ? ਅਪਰਾਧੀ ਤੇ ਮੈਂ ਆ, ਅਪਰਾਧੀ ਮੇਰੇ ਵਰਗਾ ਬੰਦਾ ਹੈ। ਭਗਤ ਕਬੀਰ ਜੀ ਵਾਸਤੇ ਇਹ ਗੱਲ ਨਹੀਂ ਕਹੀ ਜਾ ਸਕਦੀ ਕਿ ਉਹ ਅਪਰਾਧੀ ਨੇ, ਉਹਨਾਂ ਨੇ ਰੱਬ ਨੂੰ ਭੁਲਾਉਣ ਦਾ ਅਪਰਾਧ ਕੀਤਾ ਏ। ਇਹ ਉਹਨਾਂ ਦੇ ਉੱਤੇ ਗੱਲ ਢੁਕਦੀ ਨਹੀਂ। ਹਾਂ, ਮੇਰੇ ਉੱਤੇ ਢੁਕਦੀ ਹੈ, ਮੈਂ ਭੁਲਾਉਣਾ ਵਾਂ ਰੱਬ ਨੂੰ, ਪਰ ਕਬੀਰ ਜੀ ਨਹੀਂ ਭੁਲਾਉਂਦੇ। ਪਰ ਉਹਨਾਂ ਦੇ ਅੰਦਰ ਨਿਮਰਤਾ ਵੇਖੋ ਕਿੰਨੀ ਹੈ। ਜੇ ਉਹ ਕਹਿੰਦੇ ਨਾ ਗੋਬਿੰਦ ਰੱਬ ਨੂੰ ਸੰਬੋਧਨ ਹੋ ਕੇ ਤੇ ਸਾਡੇ ਬਾਰੇ 'ਚ ਇਹ ਗੱਲ ਕਹਿ ਦਿੰਦੇ ਜਾਂ ਮੇਰੇ ਬਾਰੇ 'ਚ ਕਹਿ ਦਿੰਦੇ ਕਿ ਤੁਮ ਐਸੇ ਅਪਰਾਧੀ, ਤੇ ਮੈਨੂੰ ਗੁੱਸਾ ਬੜਾ ਲੱਗਣਾ ਸੀ ਵੀ ਮੈਂ ਤੇ ਬੜਾ ਚੰਗਾ ਬੰਦਾ ਵਾਂ, ਮੈਨੂੰ ਅਪਰਾਧੀ ਕਹਿ ਦਿੱਤਾ। ਕਿਉਂਕਿ ਆਮ ਕਰਕੇ ਬੰਦਾ ਆਪਣੇ ਆਪ ਨੂੰ ਐਵੇਂ ਹੀ ਧਰਮੀ ਸਮਝੀ ਬੈਠਾ, ਐਵੇਂ ਹੀ ਆਪਣੇ ਆਪ ਨੂੰ ਗੁਰਮੁਖ ਪਿਆਰਾ ਸਮਝੀ ਬੈਠਾ। ਪਰ ਉਹਨਾਂ ਦੇ ਅੰਦਰ ਨਿਮਰਤਾ ਇੰਨੀ ਹੈ ਕਿ ਜਦੋਂ ਵੀ ਸ਼ਬਦ ਉਚਾਰਨ ਕਰਦੇ ਨੇ ਨਾ, ਆਪਣੇ ਤੇ ਲਾ ਕੇ ਉਚਾਰਨ ਕਰਦੇ ਨੇ। ਨਿਮਰਤਾ ਦੀ ਸਿਖਰ ਕਿਤੇ ਵੇਖਣੀ ਹੋਵੇ ਤੇ ਉਹ ਸਿਖਰ ਜਿਹੜੀ ਹੈ ਤੁਸੀਂ ਵੇਖੋ, ਗੁਰੂ ਅਰਜਨ ਸਾਹਿਬ ਪਾਤਸ਼ਾਹ ਦੇ ਸ਼ਬਦਾਂ ਦੇ ਵਿੱਚੋਂ ਤੁਹਾਨੂੰ ਉਹ ਚੀਜ਼ ਮਿਲੇਗੀ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਸਭ ਤੋਂ ਅਖੀਰਲਾ ਸ਼ਲੋਕ, ਸ਼ਲੋਕ ਮਹੱਲਾ ਪੰਜਵਾਂ, ਜਦੋਂ ਅਸੀਂ ਪੜ੍ਹਦੇ ਹਾਂ, ਇਹ ਵੀ ਪੜ੍ਹਿਆ ਜਾਂਦਾ, ਤੇਰਾ ਕੀਤਾ ਜਾਤੋ ਨਾਹੀ ਮੈਂ ਨੌ ਜੋਗ ਕੀ ਤੋਈ। ਅਗਲੇ ਲਫ਼ਜ਼ ਕੀ ਨੇ? ਮੈਂ ਨਿਰਗੁਣਿਆਰੇ। ਨਿਰਗੁਣਿਆਰਾ ਕੌਣ ਹੁੰਦਾ ਹੈ? ਜਿਹਦੇ ਵਿੱਚ ਕੋਈ ਵੀ ਗੁਣ ਨਾ ਹੋਵੇ। ਹੁਣ ਇਹ ਲਫ਼ਜ਼ ਨੇ ਜਿਹੜੇ ਕੌਣ ਵਰਤਦਾ ਪਿਆ, ਜਿਹੜੇ ਗੁਣਾਂ ਦੇ ਨਾਲ ਭਰਪੂਰ ਨੇ, ਜਿਨ੍ਹਾਂ ਦੇ ਬਾਰੇ ਵਿੱਚ ਭੱਟ ਸਾਹਿਬਾਨ ਨੇ ਗੱਲ ਕਹਿੰਦੇ ਨੇ, ਧਰਨ ਗਗਨ ਨਵਖੰਡ ਮੈਂ ਜੋਤ ਸਵਰੂਪੀ ਰਹਿਓ ਭਰ, ਭੰਨ ਮਥੁਰਾ ਕਛ ਭੇਦ ਨਹੀਂ ਗੁਰ ਅਰਜਨ ਪਰਤਖ ਹਰ।
ਜਿਨ੍ਹਾਂ ਦੇ ਬਾਰੇ ਵਿੱਚ ਭੱਟ ਸਾਹਿਬਾਨ ਨੇ ਇਹ ਲਫ਼ਜ਼ ਵਰਤੇ, ਗੁਰ ਅਰਜਨ ਪ੍ਰਤੱਖ ਹਰ, ਉਹ ਇਹ ਲਫ਼ਜ਼ ਵਰਤਦੇ ਪਏ ਨੇ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ ਆਪੇ ਤਰਸ ਪਿਓਈ। ਮੇਰੇ ਅੰਦਰ ਤੇ ਕੋਈ ਕੁਆਲਿਟੀ ਹੈ ਹੀ ਨਹੀਂ, ਕੋਈ ਗੁਣ ਹੈ ਹੀ ਨਹੀਂ, ਮੈਂ ਤੇ ਨਿਰਗੁਣਿਆਰਾ ਵਾਂ। ਹੁਣ ਗੌਰ ਕਰਿਓ, ਜਿੰਨੀ ਨਿਮਰਤਾ ਦੀ ਸਿਖਰ ਇੱਥੇ ਤੁਹਾਨੂੰ ਬਾਣੀ ਵਿੱਚ ਮਿਲੇਗੀ ਨਾ, ਓਨੀ ਅੱਜ ਤੁਹਾਨੂੰ ਸਮਾਜ ਦੇ ਵਿੱਚ ਨਹੀਂ ਮਿਲੇਗੀ। ਗੋਤਾ ਗੱਦੀ ਦੇ ਉੱਤੇ ਬਿਰਾਜਮਾਨ ਹੋ ਕੇ ਵੀ ਉਹ ਇਹ ਲਫ਼ਜ਼ ਵਰਤਦੇ ਨੇ, ਮੈਂ ਨਿਰਗੁਣਿਆਰੇ, ਤੇ ਅੱਜ ਜਿਹੜਾ ਕੁਝ ਵੀ ਨਹੀਂ ਨਾ ਹੈਗਾ, ਕੁਝ ਵੀ ਨਹੀਂ ਹੈਗਾ, ਉਹ ਵੀ ਆਪਣੇ ਆਪ ਨੂੰ ਸੰਤ ਤੇ ਪੂਰਨ ਬ੍ਰਹਮ ਗਿਆਨੀ ਦੇ ਨਾਲੋਂ ਘੱਟ ਨਹੀਂ ਜੇ ਅਖਵਾਉਂਦਾ। ਤੁਹਾਨੂੰ ਕਿਤੇ ਵੀ ਗੁਰਬਾਣੀ 'ਚ ਇਹ ਗੱਲ ਨਹੀਂ ਮਿਲੇਗੀ ਕਿਤੇ ਉਹਨਾਂ ਨੇ ਆਪਣੇ ਨਾਮ ਨਾਲ ਸੰਤ ਤੇ ਬ੍ਰਹਮ ਗਿਆਨੀ ਇਹ ਲਫ਼ਜ਼ ਕਿਤੇ ਵਰਤੇ ਹੋਣ। ਨਹੀਂ, ਨਿਮਰਤਾ ਵਾਲੀ ਗੱਲ ਹੀ ਤੁਹਾਨੂੰ ਹਰ ਇੱਕ ਜਗ੍ਹਾ ਦੇ ਉੱਤੇ ਮਿਲੇਗੀ।